ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਬੁੱਟਰ, ਜ਼ਿਲ੍ਹਾ ਮੋਗਾ। ਬਾਈ ਕੋਲ ਤਿੰਨ ਚਾਰ ਗਾਈਆਂ ਵਿਕਾਊ ਆ ਜੀ। ਕਰਦੇ ਆਪਾਂ, ਦੇਖ ਸਕਦੇ ਹੋ ਭਰਾ ਗਾਈਆਂ, ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ ਕੱਲੀ ਕੱਲੀ ਗੱਲ ਗਾਂ ਦੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਨਾਮ ਵੀਰੇ ਆਪਣਾ?
ਨਾਂ ਲਾਲਾ ਕਹਿੰਦੇ ਆ ਪਿੰਡ ਵੀਰੇ ਮੈਨੂੰ।
ਠੀਕ ਹੈ ਜੀ।
ਹਾਂ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ।
ਨੰਬਰ ਦੱਸੋ ਭਰਾ ਆਪਣਾ।
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ।
ਦੁਬਾਰੇ ਫੇਰ ਦੱਸ ਦਿਓ।
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ।
ਹਾਂਜੀ ਬਾਈ, ਕਿੰਨੀਆਂ ਗਾਈਆਂ ਵਿਕਾਊ ਆਪਣੇ ਕੋਲ?
ਆਪਣੇ ਕੋਲੇ ਗਾਈਆਂ ਤਿੰਨ ਆ, ਦੋ ਹੈਗੀਆਂ ਗੱਭਣਾਂ ਤੇ ਇੱਕ ਸੂਈ ਵੀ ਆ ਪਹਿਲਣ ਵੈੜ।
ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਇਹਦੀ ਡਿਟੇਲ ਦੱਸੋ ਜੀ, ਇਹ ਦੱਸੋ।
ਇਹ ਦੂਜੇ ਸੂਏ ਆ, ਚਾਰ ਦੰਦ ਮੂੰਹੋਂ ਆ ਬਾਈ।
ਠੀਕ ਹੈ ਜੀ।
ਤੇ ਦਿਨ ਹਜੇ ਪੰਜ ਸੱਤ ਕੱਢਦੀ ਆ। ਸੀਲ ਠੰਡੀ ਬਹੁਤ ਆ, ਜਿਵੇਂ ਮਰਜ਼ੀ ਬੈਠੀ ਆ, ਕੋਈ ਵਾਸਤਾ ਨਹੀਂ ਲੈ।
ਇਹ ਠੀਕ ਹੈ ਜੀ, ਦੇਖ ਸਕਦੇ ਹੋ।
ਹੂੰ, ਚੌਗੀ ਆ ਮੂੰਹ, ਦੂਜੇ ਸੂਏ ਆ।
ਠੀਕ ਠੀਕ ਹੈ ਜੀ।
ਹੂੰ,
ਖੋਲ ਕੇ ਦਿਖਾਈ ਵੀ ਬਾਈ ਜੀ, ਦੇਖ ਸਕਦੇ ਹੋ। ਥਣ ਤੁਹਾਨੂੰ ਤੁਹਾਡੇ ਸਾਹਮਣੇ ਨੇ, ਚੱਡਾ ਚੁੱਡਾ। ਠੀਕ ਹੈ ਜੀ। ਹਾਂਜੀ ਬਾਈ, ਦੇਖ ਸਕਦੇ ਹੋ ਗਾਂ ਬਾਈ ਕੋਲ ਮੁੱਠੀ ਵਾਲਾ ਥਣ ਲੱਗਿਆ ਜੀ। ਤੋਰਾ ਤੋਰਾ ਵਧੀਆ ਜੀ। ਮੋੜ ਲਿਆ ਵੀਰੇ।
ਸੀਲ ਠੰਡੀ ਹੈ।
ਠੀਕ ਹੈ ਜੀ, ਠੀਕ ਹੈ। ਫੇਸ ਫੂਸ ਦੇਖ ਸਕਦੇ ਹੋ ਜੀ। ਤੇ ਪੁੱਛਦੇ ਹਾਂ ਬਾਈ ਜੀ ਨੂੰ ਆਪਾਂ ਰੇਟ ਦਾ, ਕੀ ਰੇਟ ਆ। ਠੀਕ ਹੈ ਜੀ। ਹਾਂਜੀ ਬਾਈ, ਦੁੱਧ ਦੁੱਧ ਪਿਛਲੀ ਵਾਰ ਕਿੰਨਾ ਦਿੱਤਾ ਜੀ?
ਦੁੱਧ ਪਲੂਣ ਨੇ ਚੌਦਾਂ ਕਿਲੋ ਦਿੱਤਾ ਬਾਈ, ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ।
ਠੀਕ ਹੈ ਜੀ।
ਹਾਂ, ਬਾਕੀ ਮਈਆਂ ਵਰਗੀ ਆ ਵੈੜ ਵੀ ਊਂ ਵੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਸੀਲ ਤੇ ਰੇਟ ਭਰਾ ਦਾ ਕੀ ਹੈ ਜੀ?
ਹੂੰ, ਰੇਟ ਇਹਦਾ ਅੜਤਾਲੀ ਹਜ਼ਾਰ ਰੁਪਈਆ, ਮਾਣ ਤਾਣ ਕਰ ਦਿਆਂਗੇ ਆਪਾਂ।
ਠੀਕ ਹੈ ਜੀ, ਠੀਕ।
ਹੂੰ,
ਬਾਈ ਅੜਤਾਲੀ ਹਜ਼ਾਰ ਰੁਪਏ ਰੇਟ ਆ। ਜੇ ਕਿਸੇ ਵੀਰ ਨੂੰ ਲੈਣੀ ਹੈ ਤਾਂ ਬਾਈ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਤੁਹਾਡੇ ਕੋਲ ਆਈ ਗਿਆ। ਹਾਂਜੀ ਬਾਈ, ਦੂਜੀ ਅਗਲੀ ਦਿਖਾਓ ਜੀ ਜਰਸੀ।
ਇਹ ਵੀ ਦੂਜਾ ਸੂਆ ਹੀ ਆ ਬਾਈ, ਤੇ ਇਹਨੇ ਪਲੂਣ ਨੇ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਵਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਤੇ ਦਿਨ ਇਹ ਲੈ ਜੂਗੀ ਹਜੇ ਦਸ ਤੋਂ ਬਾਰਾਂ ਦਿਨ ਲੈ ਜੂਗੀ।
ਠੀਕ।
ਸੀਲ ਠੰਡੀ ਇਹ ਵੀ ਬਹੁਤ ਆ, ਜਿਵੇਂ ਮਰਜ਼ੀ ਬੈਠੀ ਆ, ਕੋਈ ਵਾਸਤਾ ਨਹੀਂ ਲੈ।
ਲਓ ਬਾਈ ਜੀ, ਦੇਖ ਸਕਦੇ ਹੋ, ਦਸ ਤੋਂ ਬਾਰਾਂ ਦਿਨ ਲੈ ਜੂਗੀ। ਠੀਕ ਹੈ ਨਾ ਜੀ। ਥਣ ਥੁਣ ਤੇ ਦੇਖ ਸਕਦੇ ਹੋ। ਹਾਂਜੀ ਬਾਈ, ਤੋਰ ਕੇ ਦਿਖਾਓ ਜੀ। ਜਰਸੀ ਬਸ ਬੱਸੀ ਆ ਜੀ, ਦਸ ਬਾਰਾਂ ਬਾਈ ਬਾਈ ਜੀ ਕਹਿੰਦਾ।
ਪੰਜਾਬ ਵਾਲੀ ਆ ਜਰਸੀ, ਹਿਮਾਚਲ ਵਾਲੀ ਨਹੀਂ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਪੰਜਾਬ ਵਾਲੀ ਜਰਸੀ ਆ ਇਹ। ਥਣ ਥੁਣ, ਚੱਡਾ ਚੁੱਡਾ, ਤੋਰਾ ਤਾਰਾ ਦੇਖ ਸਕਦੇ ਹੋ। ਹਾਂਜੀ ਬਾਈ, ਫੇਸ ਦਿਖਾ ਦਿਓ ਨਾਲ ਮਾੜਾ ਜਿਹਾ। ਠੀਕ ਹੈ ਜੀ, ਠੀਕ ਹੈ ਜੀ, ਲਿਆਓ। ਹਾਂਜੀ ਬਾਈ, ਕਿੰਨਾ ਕੁ ਦੁੱਧ ਦਊਗੀ ਜੀ ਇਹ?
ਦੁੱਧ ਇਹਦਾ ਪਿਛਲੀ ਵਾਰੀ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਦਿੱਤਾ ਵਾ, ਤੇ ਦੁੱਧ ਹੁਣ ਤੇਰਾਂ ਚੌਦਾਂ ਕਿਲੋ ਇਹ ਹੁਣ ਵੀ ਦੇ ਦੂਗੀ ਆਪਾਂ, ਬਾਕੀ ਗਾਂ ਸੇਵਾ ਦਾ ਦੁੱਧ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਕੀ ਰੇਟ ਆ ਭਰਾ ਇਹਦਾ?
ਇਹਦਾ ਤਰਤਾਲੀ ਹਜ਼ਾਰ ਰੁਪਈਆ, ਮਾਣ ਤਾਣ ਹੀ ਕਰਦੇ ਆ ਜੀ।
ਠੀਕ ਹੈ ਜੀ। ਬਾਈ ਰੇਟ ਬਹੁਤ ਜੀ ਨੇ ਬਹੁਤ ਜਾਇਜ਼ ਰੱਖ- ਦੱਸਿਆ ਜੀ। ਥਣ ਥਣਾ ਥਣਾ ਦੀ ਓਕੇ ਜੀ?
ਢੱਲ ਢੁੱਲ ਬਹੁਤ ਆ ਵੈੜ ਦੇ। ਹਾਂ ਹਾਂ, ਥਣਾਂ ਦੀ ਜਿਵੇਂ ਮਰਜ਼ੀ, ਕੋਈ ਵਾਸਤਾ ਨੀ, ਜਿਵੇਂ ਮਰਜ਼ੀ ਬੈਠੀ ਆ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ, ਬਾਈ ਕਹਿੰਦਾ ਬਾਰਾਂ ਤੇਰਾਂ ਦਿਨ ਲਊਗੀ। ਰੇਟ ਵੀ ਬਾਈ ਜੀ ਨੇ ਜਾਇਜ਼ ਹੀ ਮੰਗਿਆ ਜੀ, ਤੇ ਕਰ ਲਿਓ ਬਾਈ ਜੀ ਨਾਲ ਗੱਲਬਾਤ। ਹੁਣ ਅਗਲੀ ਵੈੜ ਦਿਖਾਉਣੇ ਜੀ ਤੁਹਾਨੂੰ। ਹਾਂਜੀ ਬਾਈ ਜੀ, ਅਗਲੀ ਗਾਂ ਦੀ ਡਿਟੇਲ ਬਾਈ ਜੀ ਦੱਸੂਗਾ। ਹਾਂਜੀ, ਦੱਸੋ ਜੀ ਬਾਈ ਇਹ ਡਿਟੇਲ ਇਹਦੀ।
ਇਹ ਪਲੂਣੀ ਆ ਬਈ, ਮੂੰਹੋਂ ਛੇ ਦੰਦ ਆ।
ਠੀਕ ਹੈ ਜੀ।
ਤੇ ਇਹਨੂੰ ਸੂਈ ਨੂੰ ਨੌ ਦਸ ਦਿਨ ਹੋ ਗਏ ਹੋਣਗੇ।
ਠੀਕ ਹੈ ਜੀ।
ਦਸ ਕਿਲੋ ਹੋ ਗਏ ਥੱਲੇ, ਬੋਲੀ ਕਹਿ ਲਓ ਜਾਂ ਦੁੱਧ ਕਹਿ ਲਓ ਹੁਣ।
ਠੀਕ ਹੈ ਜੀ।
ਹਾਂ,
ਤੋਰ ਕੇ ਦਿਖਾ ਦਿਓ ਜੀ। ਬਾਈ ਦੇਖ ਸਕਦੇ ਹੋ ਬਾਈ ਕੋਲ ਐਚ ਐਫ ਗਾਂ, ਦੇਖ ਸਕਦੇ ਹੋ ਤੋਰਾ ਤਾਰਾ ਤੇ ਸੱਜਰ ਸੂਈ ਵੀ ਆ। ਥਣ ਤੁਹਾਨੂੰ ਦੇਖ ਸਕਦੇ ਹੋ ਚਾਰੇ ਮੁੱਠੀ ਵਾਲੇ ਲੱਗਿਆ ਹੋਇਆ।
ਸੀਲ ਠੰਡੀ ਇਹ ਵੀ ਆ, ਕੋਈ ਐ ਨਹੀਂ ਵਾਸਤਾ ਲੈ।
ਠੀਕ ਹੈ ਜੀ, ਠੀਕ ਹੈ ਜੀ। ਫੇਸ ਫੂਸ ਦੇਖ ਸਕਦੇ ਹੋ।
ਆਹ ਬੱਚਾ ਵਾ ਮਗਰ।
ਕਿਵੇਂ ਸੂਏ ਸੂਏ ਬਈ ਕੀ?
ਇਹ ਪਲੂਣੀ ਸੂਈ ਆ, ਛੇ ਦੰਦ ਆ ਮੂੰਹੋਂ।
ਠੀਕ ਹੈ ਜੀ, ਛੇ ਦੰਦ ਆ ਬਾਈ, ਫਲੂਣ ਸੂਈ ਆ।
ਹਾਂ, ਆਹ ਬੱਚਾ ਇਹਦਾ।
ਆ ਬੱਚਾ ਜੀ ਇਹਦਾ ਦੇਖ ਸਕਦੇ ਹੋ। ਬੱਸਾ ਕਿ ਬੱਸੀ ਹੈ ਜੀ?
ਬੱਚਾ ਜੀ ਬੱਚਾ।
ਬੱਸਾ ਜੀ ਬਾਈ, ਇਹ ਬੱਸਾ ਜੀ ਦੇਖ ਸਕਦੇ ਹੋ। ਤੇ ਬਾਈ ਤੋਂ ਪੁੱਛਦੇ ਆਪਾਂ ਰੇਟ। ਹਾਂਜੀ ਭਰਾ, ਰੇਟ ਕੀ ਹੈ ਜੀ ਇਹਦਾ?
ਰੇਟ ਇਹਦਾ ਅਠੱਤੀ ਹਜ਼ਾਰ ਰੁਪਈਆ ਜੀ।
ਅਠੱਤੀ ਹਜ਼ਾਰ।
ਹਾਂਜੀ।
ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਯਾਰ ਤੇਰਾਂ ਚੌਦਾਂ ਕਿਲੋ ਦੇਊਗੀ, ਮੈਂ ਤੈਨੂੰ ਆਪਾਂ ਆਪਾਂ ਕਹਿ ਦਈਏ ਅਠਾਰਾਂ ਕਿਲੋ ਦੂ, ਤੇਰਾਂ ਕਿਲੋ ਦੁੱਧ ਦੇ ਦੂਗੀ ਆਰਾਮ ਨਾਲ।
ਤੇਰਾਂ ਚੌਦਾਂ ਕਿਲੋ। ਹਾਂਜੀ ਹਾਂਜੀ, ਠੀਕ ਹੈ ਜੀ ਬਾਈ, ਅਠੱਤੀ ਹਜ਼ਾਰ ਰੁਪਏ ਰੇਟ ਆ, ਦੇਖ ਸਕਦੇ ਹੋ। ਹਾਂਜੀ ਬਾਈ ਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ। ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਹੈ ਤਾਂ ਆਪਣਾ ਜ਼ਰੂਰ ਕਨੈਕਟ ਕਰੋ ਜੀ। ਪਿੰਡ ਬੁੱਟਰਾ ਬਾਈ ਕੋਲ ਗਾਈਆਂ ਹੈਗੀਆਂ ਤਿੰਨ ਵਿਕਾਊ, ਜੇ ਕਿਸੇ ਨੇ ਲੈਣੀ ਹੈ ਤਾਂ ਬਾਈ ਨਾਲ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ, ਓਕੇ ਬਾਏ।